Punjab ਪੁਲਿਸ ਦੇ ਰਿਟਾਇਰ ਕਰਮਚਾਰੀ ਆਫੀਸਰਸ ਇੱਕ ਐਸੋਸੀਏਸ਼ਨ ਹੈ, ਜਿਹੜੀ ਕਿ ਇਹਨਾਂ ਦੇ ਦੁੱਖ ਦਰਦ ਨੂੰ ਹੱਲ ਕਰਦੀ ਹੈ। ਸਰਕਾਰੀ ਦਰਬਾਰੇ ਜੇ ਕੋਈ ਕੰਮ ਹੈ ਤੇ ਉਹ ਵੀ ਹੱਲ ਕਰਵਾਉਂਦੀ ਹੈ। ਮਗਰ ਉਸ ਤੋਂ ਅਸੰਤੁਸ਼ਟ ਜਿਹੜੇ ਕਰਮਚਾਰੀ ਨੇ ਰਿਟਾਇਰ ਹੋ ਚੁੱਕੇ, ਉਹਨਾਂ ਵੱਲੋਂ ਅੱਜ ਇਕੱਠ ਕੀਤਾ ਗਿਆ ਹੈ ਕਿ ਉਸ ਇਕੱਠ ਦੇ ਵਿੱਚ ਨਵਾਂ ਪ੍ਰਧਾਨ ਜਿਹੜਾ ਹੈ ਉਸ ਨੂੰ ਥਾਪਿਆ ਗਿਆ ਹੈ। ਉਹ ਗੱਲ ਕਰਨੇ ਆ। ਸ਼ਮਸ਼ੇਰ ਜੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਕਬਜ਼ਾ ਨਹੀਂ ਕਰ ਰਹੇ ਅਸੀਂ, ਫਿਰ ਨਵਾਂ ਪ੍ਰਧਾਨ ਵੀ ਤੁਸੀਂ ਥਾਪ ਦਿੱਤਾ ਹੈ। ਕਿਆ ਇਹ ਸੱਚ ਹੈ ਕਿ ਵੀ ਹੁਣ ਤੁਸੀਂ ਉਸ ਐਸੋਸੀਏਸ਼ਨ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਹੋ?
ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਆ। ਇਹ ਅਣਕਿਆਸੀਆਂ ਗੱਲਾਂ ਨੇ ਜੀ। ਸਾਡਾ ਸਿਰਫ ਤੇ ਸਿਰਫ ਜਿਹੜਾ ਉਦੇਸ਼ ਆ, ਉਹ ਜਿਹੜੇ ਪੁਲਿਸ ਕਰਮਚਾਰੀ 58 ਸਾਲ ਦੀ ਟਫ ਜੌਬ ਕਰਨ ਤੋਂ ਬਾਅਦ ਰਿਟਾਇਰ ਹੋ ਚੁੱਕੇ ਆ, ਸਿਰਫ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਸਾਹਮਣੇ ਲਿਆਉਣ ਦਾ ਆ ਔਰ ਉਹਨੂੰ ਵਧੀਆ ਤਰੀਕੇ ਨਾਲ ਲੀਗਲ ਵੇ ਨਾਲ ਸੋਲਵ ਕਰਨ ਦਾ ਆ। ਬੇਸ਼ੱਕ ਉਹ ਜਿਹੜੀ ਚੱਲ ਰਹੀ ਐਸੋਸੀਏਸ਼ਨ, ਸਾਨੂੰ ਮਾਣ ਆ ਉਹਨਾਂ ਦੇ ਉੱਤੇ, ਉਹ ਕਰ ਦੇਵੇ। ਅਸੀਂ ਸਿਰਫ ਤੇ ਸਿਰਫ ਉਹ ਨਾਨ ਜੁਆਇੰਟ ਮੈਂਬਰਸ ਇੱਥੇ ਇਕੱਠੇ ਹੋਏ ਆ, ਜਿਹੜੇ ਉਸ ਐਸੋਸੀਏਸ਼ਨ ਦੇ ਵਿੱਚ ਜਿਹੜਾ ਅੱਜ ਨੋਮੀਨੇਟ ਹੋ ਕੇ ਉਹਦੇ ਵਿੱਚ ਜੁਆਇਨ ਕਰਕੇ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਕੋਈ ਵੀ ਪਰਿਵਾਰਾਂ ਦੀਆਂ ਦੁੱਖ ਤਕਲੀਫਾਂ ਆ, ਉਹ ਉੱਥੇ ਰੱਖਿਆ ਕਰਾਂਗੇ ਜੀ। ਸਾਡਾ ਕਿਤੇ ਵੀ ਕੋਈ, ਉਹ ਸਰਕਾਰੀ ਬਿਲਡਿੰਗ ਆ, ਸਰਕਾਰੀ ਉੱਥੇ ਰਿਕਾਰਡ ਆ, ਸਰਕਾਰੀ ਐਸੋਸੀਏਸ਼ਨ ਨਾਂ ਦੇ ਉੱਤੇ ਸਾਰਾ ਬੈਂਕ ਬੈਲੈਂਸ ਆ। ਅਸੀਂ ਕਬਜ਼ਾ ਕਾਹਦੇ ਤੇ ਕਰਨਾ? ਅਸੀਂ ਤਾਂ ਸਿਰਫ ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਦੁੱਖ ਤਕਲੀਫਾਂ ਦੀ ਖਾਤਰ ਅਸੀਂ ਜਿਹੜਾ ਆ ਉੱਥੇ ਪਹੁੰਚ ਕੇ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਨਾ ਚਾਹੁੰਦੇ ਆ। ਔਰ ਜੇ ਉੱਥੇ ਸਿਸਟਮ ਸਹੀ ਨਹੀਂ ਚੱਲ ਰਿਹਾ ਤੇ ਫਿਰ ਅਗਲੀ ਜਿਹੜੀ ਆ ਸਾਡਾ ਜਿਹੜੀ ਆ ਰਣਨੀਤੀ ਜਾਂ ਯੋਜਨਾ ਬੰਦੀ, ਉਹ ਫਿਰ ਕਿਸੇ ਪਾਸੇ ਨੂੰ ਵੀ ਜਾ ਸਕਦੀ।
ਬਿਲਕੁਲ, ਤੁਸੀਂ ਕਹਿ ਰਹੇ ਹੋ ਅਗਲੀ ਰਣਨੀਤੀ ਬਣਾਵਾਂਗੇ। ਅਗਲੀ ਰਣਨੀਤੀ ਦਾ ਮਤਲਬ ਹੀ ਇਹੀ ਹੈ ਕਿ ਤੁਸੀਂ ਸਾਰੇ ਜਣੇ ਇਕੱਠੇ ਹੋਏ ਹੋ, ਇਕੱਠੇ ਹੋ ਕੇ, ਕਿਉਂਕਿ ਉਸ ਐਸੋਸੀਏਸ਼ਨ ਜਿਹੜੀ ਆਲਰੇਡੀ ਹੈਗੀ ਹੈ, ਐਗਜ਼ਿਸਟ ਹੈ, ਉਹਦੇ ਤੁਸੀਂ ਵੀ ਉਹਦੇ ਪਾਰਟ ਹੋ, ਤੁਸੀਂ ਵੀ ਕਰਮਚਾਰੀ ਹੋ, ਕਿਉਂਕਿ ਤੁਸੀਂ ਵੀ ਉਸੇ ਐਸੋਸੀਏਸ਼ਨ ਨੂੰ ਬਿਲੋਂਗ ਕਰਦੇ ਹੋ। ਤੁਸੀਂ ਉਹਦੇ ਚ ਉਹਦੀ ਊਣਤਾਈਆਂ ਉਹਦੇ ਚ ਦੇਖੀਆਂ ਨੇ ਤੇ ਹੁਣ ਜਿਹੜਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਨਵੀਂ ਚੀਜ਼, ਨਵਾਂ ਬਿਗਲ ਵਜਾਇਆ ਅੱਜ।
ਮੈਂ ਅੱਜ ਫਸਟ ਟਾਈਮ ਇਹਨਾਂ ਸਾਰਿਆਂ ਦੇ ਨਾਲ ਮਿਲਿਆ ਜੀ। ਮੈਂ ਜਦੋਂ ਦਾ ਰਿਟਾਇਰ ਹੋਇਆ, ਮੇਰੇ ਨੋਟਿਸ ਦੇ ਵਿੱਚ ਕਈ ਜਿਹੜੀਆਂ ਚੀਜ਼ਾਂ ਆਈਆਂ ਨੇ ਜੀ। ਸਭ ਤੋਂ ਵੱਡੀ ਚੀਜ਼ ਆ ਕਿ ਪੁਰਾਣੀ ਐਸੋਸੀਏਸ਼ਨ ਵੱਲੋਂ ਜਿਹੜਾ ਗਰੀਬ ਫੈਮਲੀਜ਼ ਆ, ਸ਼ਹੀਦ ਪਰਿਵਾਰ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਜਿੱਥੇ ਮਦਦ ਦੀ ਲੋੜ ਆ, ਉੱਥੇ ਤੱਕ ਉਹਨਾਂ ਨੂੰ ਪਹੁੰਚ ਨਹੀਂ ਕੀਤੀ ਜਾ ਰਹੀ। ਬੜੇ ਵੱਡੇ ਦੁੱਖ ਦੀ ਗੱਲ ਹੈ ਕਿ ਪਰਸੋਂ ਹੀ ਅਜੇ ਸਾਡੇ ਚੌਥ ਇੱਕ ਪੁਲਿਸ ਇੰਸਪੈਕਟਰ ਦੀ ਡੈਥ ਹੋਈ ਆ। ਅਸੀਂ ਆਪਣੇ ਤੌਰ ਦੇ ਉੱਤੇ, ਜਿਹੜੇ ਤੁਹਾਡੇ ਸਾਹਮਣੇ ਨੁਮਾਇੰਦੇ ਖੜੇ ਆ, ਇਹ ਆਪਣੇ ਤੌਰ ਦੇ ਉੱਤੇ ਉਸ ਪਰਿਵਾਰ ਦੇ ਨਾਲ ਉੱਥੇ ਦੁੱਖ ਪ੍ਰਗਟ ਪਹੁੰਚੇ ਆ, ਪਰ ਸਾਨੂੰ ਐਸੋਸੀਏਸ਼ਨ ਦਾ ਕੋਈ ਬੰਦਾ ਉੱਥੇ ਨਹੀਂ ਦਿਸਿਆ। But rather this is the main duty of those police association president. ਦੂਸਰੀ ਚੀਜ਼, ਦੁੱਖ ਦੀ ਸਭ ਤੋਂ ਵੱਡੀ ਹੋਰ ਗੱਲ ਕੀ ਹੋਈ ਕਿ ਮੌਜੂਦਾ ਪੁਲਿਸ ਅਫਸਰਾਂ ਦੇ ਵਿੱਚੋਂ ਵੀ ਸਾਨੂੰ ਉਸ ਸੰਸਕਾਰ ਦੇ ਵਿੱਚ ਕੋਈ ਨਹੀਂ ਦਿਸਿਆ। ਚਲੋ, ਅਸੀਂ ਹੁਣ ਮੇਨ ਸਾਡਾ ਮੁੱਦਾ ਸਿਰਫ ਤੇ ਸਿਰਫ ਮੇਰਾ ਅੱਜ ਇੱਕ ਸੁਪਨਾ ਆ ਕਿ ਮੈਂ ਇਹਨਾਂ ਸਾਰਿਆਂ ਨੂੰ ਇੱਕ ਪਰਿਵਾਰ ਬਣਾਉਣਾ ਆ ਔਰ ਅਸੀਂ ਸਾਰਿਆਂ ਨੇ, ਬੇਸ਼ੱਕ ਉਹ ਵੀ ਸਾਰੇ ਸਾਡੇ ਨਾਲ ਹੀ ਨੇ, ਅਸੀਂ ਮਿਲ ਕੇ ਡੋਰ ਟੂ ਡੋਰ ਜਿਹੜਾ ਆ ਇਹਨਾਂ ਦੇ ਦੁੱਖ ਤਕਲੀਫ ਘਰਾਂ ਤੱਕ ਜਾ ਕੇ ਦੇਖਣੇ ਆ। ਅਸੀਂ ਮਿਲ ਕੇ ਹਾਈ ਕੋਰਟ ਤੱਕ ਜਾ ਕੇ ਜਿਹੜੀਆਂ ਪਟੀਸ਼ਨਾਂ ਇਹਨਾਂ ਦੇ ਖਿਲਾਫ ਪਈਆਂ ਆ, ਉਹਦੇ 'ਚ ਲੜਨਾ ਆ। ਅਸੀਂ ਮਿਲ ਕੇ ਜਿਹੜੇ punjab ਸਰਕਾਰ ਤੋਂ ਜਿਹੜੀਆਂ ਮੰਗਾਂ ਮਨਵਾਉਣ ਵਾਲੀਆਂ ਆ, ਉਹ ਮਨਵਾਉਣੀਆਂ। ਨਾ ਕੋਈ ਸਾਡਾ ਕਬਜ਼ਾ, ਨਾ ਕੋਈ ਸਾਡੀ ਪ੍ਰੈਜ਼ੀਡੈਂਸੀ ਤੇ ਨਾ ਕੋਈ ਸਾਡੀ ਚੌਧਰ।
ਜਿੱਤਕਲ ਸੁਖਜੀਤ ਜੀ, ਤੁਸੀਂ ਕਹਿ ਰਹੇ ਹੋ ਕੋਈ ਕਬਜ਼ਾ ਨਹੀਂ ਹੈ, ਮਗਰ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਉਹ ਤੁਹਾਡਾ ਸਾਥ ਨਹੀਂ ਦੇ ਰਹੀ ਐਸੋਸੀਏਸ਼ਨ, ਹੁਣ ਐਸੋਸੀਏਸ਼ਨ ਤੁਸੀਂ ਇੱਕ ਨਵੀਂ ਬਣਾ ਕੇ ਖੜੀ ਕਰ ਰਹੇ ਹੋ, ਜਿਹੜੇ ਇਹਨਾਂ ਲੋਕਾਂ ਦਾ, ਇਹਨਾਂ ਪਰਿਵਾਰਾਂ ਦਾ ਜੋ ਕੋਈ ਦੁੱਖ ਤਕਲੀਫ ਹੈ, ਉਹਨੂੰ ਹੱਲ ਕਰਵਾਇਆ ਜਾਏ ਸਰਕਾਰੀ ਦਰਬਾਰੇ।
ਤੁਸੀਂ ਫੇਰ ਉਸੇ ਚੀਜ਼ ਨੂੰ ਰਿਪੀਟ ਕਰ ਰਹੇ ਹੋ। ਮੈਂ ਕੋਈ ਐਸੋਸੀਏਸ਼ਨ ਨਹੀਂ ਬਣਾ ਰਿਹਾ। ਕੋਈ ਇਹੋ ਜਿਹੀ ਵਿਚਾਰਧਾਰਾ ਮੇਰੀ ਸੀਗੀ, ਬਟ ਮੇਰੇ ਜਿਹੜੇ ਕੁਝ ਪੁਲਿਸ ਅਫਸਰ ਜਿਹੜੇ ਸੀਨੀਅਰ ਨੇ, ਉਹ ਵੀ ਜਿਹੜੇ ਮੇਰੇ ਨਾਲ ਸਿਆਣੇ ਨੇ, ਉਹਨਾਂ ਤੋਂ ਮੈਨੂੰ ਪਤਾ ਲੱਗਾ ਕਿ ਆਲਰੇਡੀ ਪੁਲਿਸ ਐਸੋਸੀਏਸ਼ਨ ਸਾਡੀ ਜਿਹੜੀ ਬਹੁਤ ਵਧੀਆ ਰਨ ਕਰ ਰਹੀ ਆ, ਤੁਸੀਂ ਉਹਦੇ ਵਿੱਚ ਸ਼ਾਮਲ ਹੋ ਕੇ ਉੱਥੇ ਸਾਰੇ ਭਰਾ ਇਕੱਠੇ ਹੋ ਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ।
ਇੱਕ ਗੱਲ ਹੋਰ, ਜੇ ਤੁਹਾਨੂੰ ਲੱਗ ਰਿਹਾ ਹੈ ਕਿ ਉਹ ਜਿਹੜੀ ਆਪਣੀ ਐਸੋਸੀਏਸ਼ਨ ਹੈ, ਜਿਹਦੇ 'ਚ ਤੁਸੀਂ ਵੀ ਮੈਂਬਰ ਹੋ ਸਕਦੇ ਹੋ, ਕਿਆ ਉਹਦੇ ਤੋਂ ਤੁਸੀਂ ਉਹਦੇ ਕਾਰਜਕਾਰੀ ਤੋਂ ਸੰਤੁਸ਼ਟ ਨਹੀਂ ਹੋ, ਇਹ ਕਿਹਾ ਜਾ ਸਕਦਾ ਹੈ?
ਬਿਲਕੁਲ ਸਹੀ ਗੱਲ ਹੈ ਜੀ। ਇਹਨਾਂ ਦੇ ਸੁਣਨ ਦੇ ਮੁਤਾਬਕ ਤਾਂ ਸਾਨੂੰ ਜਿਹੜਾ ਸਾਰਿਆਂ ਦੇ ਜਿਹੜਾ ਇਹ ਚੀਜ਼ ਆ ਰਹੀ ਹੈ ਕਿ ਉੱਥੇ ਜਾ ਕੇ ਕੋਈ ਆਪਣੀ ਆਵਾਜ਼ ਨਹੀਂ ਉਠਾ ਰਿਹਾ ਔਰ ਇਹ ਜਿਹੜੇ ਉਹਨਾਂ ਦੀ ਕਾਰਜਕਾਰਨੀ ਤੋਂ ਬਿਲਕੁਲ ਵੀ ਸੰਤੁਸ਼ਟ ਨਹੀਂ ਹੈ।
ਸੋ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਕਿ 2 ਦਿਨ 3 ਦਿਨ ਪਹਿਲੇ ਇੱਕ ਇੰਸਪੈਕਟਰ ਸਾਹਿਬ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ, ਉਹਨਾਂ ਦੀ ਕ੍ਰੀਮੇਸ਼ਨ ਤੇ ਕੋਈ ਨਹੀਂ ਪਹੁੰਚਿਆ, ਨਾ ਉਸ ਐਸੋਸੀਏਸ਼ਨ, ਨਾ ਹੀ ਕੋਈ ਮੌਜੂਦਾ ਪੁਲਿਸ ਆਫੀਸਰ।
ਜੀ ਬਿਲਕੁਲ ਜੀ, ਇਹ ਬੜੀ ਇੱਕ ਦੁੱਖ ਦੀ ਗੱਲ ਆ। ਸਾਡੇ ਇੰਨੇ ਸੀਨੀਅਰ ਜਾਂਬਾਜ਼ ਅਫਸਰ, ਜਿਨ੍ਹਾਂ ਨੇ ਆਪਣੀ ਸਾਰੀ ਸਰਵਿਸ ਦੇ ਵਿੱਚ ਵੱਧ ਚੜ੍ਹ ਕੇ ਇਸ ਮਹਿਕਮੇ ਲਈ ਕੰਮ ਕੀਤਾ, ਔਰ ਇਹ ਮੇਰੇ ਸਾਥੀ ਸੰਜੀਵ ਜੀ ਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜੀਆਂ ਗਲੀਆਂ ਦੇ ਵਿੱਚੋਂ ਲੰਘ ਜਾਂਦਾ ਸੀ, ਵਾਕਈ ਉਹ ਗਲੀਆਂ ਸੁੰਨੀਆਂ ਹੋ ਜਾਂਦੀਆਂ ਸੀਗੀਆਂ, ਇਹ ਉਸ ਪੁਲਿਸ ਅਫਸਰਾਂ ਦੇ ਵਿੱਚ ਆਉਂਦੇ ਸੀਗੇ। ਜੇ ਅੱਜ ਉਹਨਾਂ ਨੂੰ ਕੋਈ ਕਾਰਨਵਸ਼, ਉਹ ਵੀ ਪੁਲਿਸ ਡਿਪਾਰਟਮੈਂਟ ਦੇ ਕਿਸੇ ਕਾਰਨਵਸ਼ ਉਹਨੂੰ ਇਹ ਜਿਹੜੀ ਆ ਉਹਨਾਂ ਸਟੈਪ ਲਿਆ ਵਾ ਗਲਤ, ਉਹਨਾਂ ਨੂੰ ਲੈਣਾ ਪਿਆ ਗਿਆ। ਜੇ ਇਹੋ ਹੀ ਕਿਤੇ ਡਿਪਾਰਟਮੈਂਟ ਸਹੀ ਉਹਨਾਂ ਦਾ ਸਾਥ ਦਿੰਦਾ ਹੋਵੇ ਤੇ ਸਾਡੀਆਂ ਜਿਹੜੀ ਸੁਸਾਈਡ ਕੋਈ ਬੰਦਾ ਕਮਿਟ ਕਰਦਾ, ਇਹ ਚੀਜ਼ਾਂ ਤੋਂ ਜਿਹੜਾ ਰਾਹਤ ਮਿਲੇ, ਕਿਸੇ ਵੀ ਪੁਲਿਸ ਅਫਸਰ ਨੂੰ ਸਾਨੂੰ ਜਿਹੜੀ ਆ ਸੁਸਾਈਡ ਕਰਨ ਦੀ ਜ਼ਰੂਰਤ ਨਾ ਪਵੇ। ਔਰ ਉਹਨਾਂ ਦੀ ਸੁਸਾਈਡ ਹੋਣ ਦੇ ਬਾਅਦ ਜਦੋਂ ਉਹਨਾਂ ਦਾ ਸੰਸਕਾਰ ਸੀ, ਜਿੰਨਾ ਵੀ ਅਫਸਰਾਂ ਦੇ ਨਾਲ ਇਹਨਾਂ ਨੇ ਮੌਜੂਦਾ ਇੱਥੇ ਕੰਮ ਕੀਤਾ, ਸਾਡਾ ਇੱਕ ਵੀ ਆਫੀਸਰ ਜਿਹੜੇ ਨਾਲ ਇਹਨੂੰ ਉੱਥੇ ਉਹਨਾਂ ਦੇ ਨਾਲ ਜਿਹਨਾਂ ਨੇ ਬਹਿ ਬਹਿ ਕੇ ਖਾਂਦੇ ਪੀਂਦੇ ਸਨ, ਇੱਕ ਵੀ ਆਫੀਸਰ ਸਾਨੂੰ ਉੱਥੇ ਅੱਜ ਦੀ ਤਰੀਕ 'ਚ ਨਜ਼ਰ ਨਹੀਂ ਆਇਆ। ਔਰ ਸਾਨੂੰ ਇਹ ਬੜੀ ਦੁੱਖ ਦੀ ਗੱਲ ਆ, ਨਾ ਹੀ ਸਾਡੀ ਐਸੋਸੀਏਸ਼ਨ ਜਿਹੜੀ ਪੁਰਾਣੀ ਇੱਥੇ ਚੱਲੀ ਜਾ ਰਹੀ ਆ, ਉਹ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਉਸ ਜਗ੍ਹਾ ਤੇ ਪਹੁੰਚੇ, ਨਾ ਉਹਨਾਂ ਦੇ ਪਰਿਵਾਰ ਨਾਲ ਕਿਸੇ ਨੇ ਜਾ ਕੇ ਦੁੱਖ ਸਾਂਝਾ ਕੀਤਾ। ਦੁੱਖ ਸਾਂਝਾ ਕਰਨ ਦੇ ਨਾਲ ਉਹ ਬੰਦਾ ਵਾਪਸ ਨਹੀਂ ਆਉਂਦਾ, ਮਗਰ ਉਸ ਪਰਿਵਾਰ ਨੂੰ ਉਹਦੀ ਜਿਹੜੀ ਰਿਸਪੈਕਟ ਆ, ਉਹਨੂੰ ਮਿਲਦੀ ਆ। ਉਹਨਾਂ ਨੂੰ ਇਹ ਵੀ ਫਖਰ ਮਹਿਸੂਸ ਹੁੰਦਾ ਕਿ ਸਾਡੇ ਬਾਪ ਨੇ, ਸਾਡੇ ਘਰ ਦੇ ਜੀ ਨੇ ਇਹਨਾਂ ਲਈ ਅੱਛਾ ਕੰਮ ਕੀਤਾ ਤੇ ਉਹਦੇ ਵਜੋਂ ਸਾਡੇ ਸਾਰੇ ਜਣੇ ਸਾਡੇ ਕੋਲ ਆਏ ਆ।
ਅਮਰੀਕ ਸਿੰਘ ਜੀ, ਤੁਸੀਂ ਕੀ ਕਹੋਗੇ?
ਮੈਂ ਤੇ ਇਸ ਬਾਰੇ ਇਹ ਕਹਿਣਾ ਚਾਹੁੰਦਾ ਵਾਂ, ਜਿਸ ਤਰ੍ਹਾਂ ਤੁਸੀਂ ਬਾਰ-ਬਾਰ ਸਵਾਲ ਕੀਤਾ ਵਾ ਕਿ ਤੁਸੀਂ ਨਵੀਂ ਯੂਨੀਅਨ ਬਣਾਉਣੀ ਚਾਹੁੰਦੇ, ਅਸੀਂ ਕੋਈ ਵੀ ਨਵੀਂ ਯੂਨੀਅਨ ਨਹੀਂ ਬਣਾਉਣੀ ਚਾਹੁੰਦੇ। ਅਸੀਂ ਉਸੇ ਯੂਨੀਅਨ ਦੇ ਮੈਂਬਰ ਬਣ ਕੇ, ਲੇਕਿਨ ਕੋਈ ਵੀ ਕੰਮ ਮਸਲਾ ਤਾਂ ਹੱਲ ਕੀਤਾ ਜਾ ਸਕਦਾ ਜੇ ਉਹ ਸਾਡੇ ਕੋਲ ਕੋਈ ਪਾਵਰ ਹੋਏਗੀ। ਅਸੀਂ ਜਿਹੜੀ ਸਾਡੇ ਮੁਲਾਜ਼ਮਾਂ ਦੀ ਪਾਵਰ ਆ, ਅਗਰ ਇਲੈਕਸ਼ਨ ਦੇ ਵਿੱਚ ਸਾਡੇ ਵੱਲ ਆਏਗੀ ਤੇ ਸਾਡਾ ਬੰਦਾ ਜਿਹੜਾ ਪ੍ਰਧਾਨ ਬਣੇਗਾ, ਉਹ ਆਲਰੇਡੀ ਸਾਡੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕਰਨ ਵਾਸਤੇ ਸਾਡਾ ਸਾਥ ਦੇਗਾ। ਹੁਣ ਅਸੀਂ ਉਹਨਾਂ ਤੋਂ ਇਸ ਗੱਲ ਤੋਂ ਸੰਤੁਸ਼ਟ ਨਹੀਂ ਆ। ਸਭ ਤੋਂ ਜ਼ਿਆਦਾ ਸਾਨੂੰ ਗਹਿਰਾ ਸਦਮਾ ਉਦੋਂ ਲੱਗਾ ਵਾ ਜਦੋਂ ਅਸੀਂ ਉੱਥੇ ਆਪਣੇ ਇੰਸਪੈਕਟਰ ਸਾਹਿਬ ਦੇ ਸੰਸਕਾਰ ਦੇ ਉੱਤੇ ਗਏ ਆ, ਸਾਡੀ ਜਿਹੜੀ ਯੂਨੀਅਨ ਵੱਲੋਂ ਕੋਈ ਵੀ ਇੱਕ ਵੀ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ। ਸਾਡੇ ਜਿਹੜੇ ਪੁਲਿਸ ਅਫਸਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕਦੀ ਉਹਨਾਂ ਦੀ ਸਾਰ ਲੈਣ ਵਾਸਤੇ, ਜਿਨ੍ਹਾਂ ਨੇ ਅੱਤਵਾਦ ਦੇ ਵਿੱਚ ਕੰਮ ਕੀਤਾ, punjab ਦੇ ਵਿੱਚ ਸ਼ਾਂਤੀ ਲਿਆਂਦੀ, ਉਹ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ। ਉਹਨਾਂ ਦੇ ਪਰਿਵਾਰਾਂ ਨੂੰ ਕਦੀ ਕੋਈ ਮਿਲਣ ਵਾਸਤੇ ਨਹੀਂ ਗਿਆ, ਉਹਨਾਂ ਨੂੰ ਉੱਥੇ ਕਦੀ ਕੋਈ ਮਿਲਣ ਵਾਸਤੇ ਨਹੀਂ ਗਿਆ। ਇੱਥੇ ਬਹਿ ਕੇ ਦਫ਼ਤਰ ਦੇ ਵਿੱਚ ਏਸੀ ਦੇ ਵਿੱਚ ਬੈਠ ਕੇ ਸਾਰਾ ਕੰਮ ਜਿਹੜਾ ਯੂਨੀਅਨਾਂ ਦਾ ਨਹੀਂ ਚੱਲਦਾ। ਇਹਨਾਂ ਨੇ ਕਦੀ ਵੀ ਕਿਸੇ ਯੂਨੀਅਨ ਦੂਸਰੀ ਦੇ ਨਾਲ ਤਾਲਮੇਲ ਨਹੀਂ ਕੀਤਾ। ਕਦੀ ਵੀ ਸਾਡੇ ਬੰਦੇ ਨੂੰ ਮੁਸ਼ਕਲ ਆਈ ਹੈ, ਜਿਸ ਤਰ੍ਹਾਂ ਸਾਡੇ ਨੀਰਜ ਇੰਸਪੈਕਟਰ ਜੀ ਦੇ ਨਾਲ ਉੱਥੇ ਥਾਣੇ ਦੇ ਵਿੱਚ ਘਟਨਾ ਹੋਈ, ਉਹ ਨੀਰਜ ਇੰਸਪੈਕਟਰ ਜਿਹੜੇ ਨਾ, ਜਿਹੜਾ ਸਾਡਾ ਜਿਹਨੇ ਪੇਟੀ ਬੰਦ ਹੁੰਦਾ ਵਾ, ਜਿਹਨੇ ਵਰਦੀ ਪਾਈ ਹੁੰਦੀ ਹੈ, ਉਹ ਕਈ ਗੱਲਾਂ ਬੋਲ ਨਹੀਂ ਸਕਦਾ ਹੁੰਦਾ, ਉਹਨੂੰ ਦਾਇਰੇ 'ਚ ਰਹਿ ਕੇ ਗੱਲ ਕਰਨੀ ਪੈਂਦੀ। ਲੇਕਿਨ ਰਿਟਾਇਰਡ ਨੂੰ ਸੱਚ ਸੱਚ ਕਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ। ਸਾਡਾ ਕੋਈ ਵੀ ਰਿਟਾਇਰਡ ਪੁਲਿਸ ਅਫਸਰ ਦਾ ਜਿਹੜਾ ਉਹਦੇ ਨਾਲ ਨਹੀਂ ਖਲੋਤਾ। ਅਸੀਂ ਜਦੋਂ ਵੀ ਕਦੀ ਸਾਡੇ ਬੰਦਿਆਂ ਨੂੰ ਲੋੜ ਪੈਗੀ, ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ, ਅਗਰ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਉਹਨਾਂ ਦੇ ਨਾਲ ਬਿਲਕੁਲ ਚਟਾਨ ਵਾਂਗੂ ਖੜੇ ਹੋਵਾਂਗੇ।
ਠੀਕ ਹੈ। ਸੰਜੀਵ ਜੀ, ਤੁਸੀਂ ਦੱਸੋ ਕਿ ਕਿਆ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਕਹਿ ਰਹੇ ਨੇ, ਹੁਣ ਇਹ ਗੱਲ ਕਲੀਅਰ ਹੋ ਗਈ ਕਿ ਸਾਡਾ ਕਬਜ਼ਾ ਕੋਈ ਨਹੀਂ ਹੈ, ਪਰ ਤੁਸੀਂ ਹੁਣ ਪੈਰਲਲ ਇੱਕ ਆਪਣਾ ਯੂਨਿਟ ਬਣਾ ਰਹੇ ਹੋ ਕਿ ਇਲੈਕਸ਼ਨ ਹੋਣਗੇ, ਜਦੋਂ ਇਲੈਕਸ਼ਨ ਦੇ ਵਿੱਚ ਜੇ ਸਾਡੇ ਹੱਕ 'ਚ ਵੋਟ ਪੈ ਗਈ ਤੇ ਅਸੀਂ ਉੱਤੇ ਪ੍ਰਧਾਨ ਵੀ ਬਣ ਸਕਦੇ ਹਾਂ, ਮਗਰ ਐਸੋਸੀਏਸ਼ਨ ਤੋਂ ਤੁਸੀਂ ਕਿਉਂ ਨਾਰਾਜ਼ ਹੋ?
ਐਸੋਸੀਏਸ਼ਨ ਦੇ ਖਿਲਾਫ ਅਸੀਂ ਐਸੋਸੀਏਸ਼ਨ ਨਹੀਂ ਬਣਾ ਰਹੇ, ਨਾ ਕੋਈ ਸਾਡੀ ਐਸੋਸੀਏਸ਼ਨ।
ਨਹੀਂ, ਮੇਰੇ ਕਹਿਣ ਦਾ ਮਤਲਬ ਤੇ ਉਹਦੇ ਕਿਉਂ ਖਿਲਾਫ?
ਮੇਰਾ ਪੁਆਇੰਟ ਸੁਣ ਲਓ, please, please listen to me. ਸਾਡਾ ਇਹ ਮੋਟਿਵ ਨਹੀਂ ਹੈ, ਸਾਡਾ ਮਤਲਬ ਹੈ ਸੁੱਤਿਆਂ ਨੂੰ ਜਗਾਉਣਾ, ਜਿਨ੍ਹਾਂ ਨੇ ਕੰਨਾਂ ਦੇ ਵਿੱਚ ਰੂੰ ਦਿੱਤਾ ਕੰਨਾਂ ਚੋਂ ਰੂੰ ਬਾਹਰ ਕੱਢਣਾ, ਦਿਮਾਗ ਜਿਹੜਾ ਸੁੱਤਾ ਪਿਆ ਉਹਨੂੰ ਖੋਲ੍ਹਣਾ, ਦਿਲ ਦੇ ਵਾਲ ਬੰਦ ਪਏ ਖੋਲ੍ਹਣਾ, ਕਿ ਦਿਲ ਦਿਮਾਗ ਕੰਨਾਂ ਨਾਲ ਸੁਣ ਕੇ ਇਹ ਜ਼ਬਾਨ ਨਾਲ ਕੁਛ ਉਹਦੇ ਬਾਰੇ ਚਾਰ ਲਫ਼ਜ਼ ਕਹਿਣ, ਕੁਛ ਕਰਕੇ ਦਿਖਾਣ। ਇਹ ਐਸੋਸੀਏਸ਼ਨ ਦੀ ਤੁਸੀਂ ਦੱਸੋ, ਤੁਸੀਂ ਨਾਮਾ ਨਿਗਾਰ ਬੜੇ ਤਕੜੇ ਹੋ, ਕਦੀ ਤੁਸੀਂ ਸੁਣਿਆ ਵੀ ਇਹਨਾਂ ਨੇ ਮਹੀਨੇ ਬਾਅਦ ਮੀਟਿੰਗ ਕਰਕੇ ਕਿਸੇ ਮੁਲਾਜ਼ਮ ਦਾ ਚਾਰ ਦਾ ਭਲਾ ਕੀਤਾ ਹੋਵੇ ਕਿਤੇ? ਕੋਈ ਭਲਾ ਨਹੀਂ ਕੀਤਾ। ਇਸੇ ਚੀਜ਼ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ, ਅਸੀਂ ਉਹਨਾਂ ਦੇ ਐਂਟੀ ਨਹੀਂ ਆ, ਨਾ ਉਹਨਾਂ ਦੇ ਅਗੇਂਸਟ ਆ, ਸਾਡਾ ਕੋਈ ਇਹੋ ਜਿਹਾ ਵਰਜਨ ਨਹੀਂ ਹੈ। ਸਾਡਾ ਮੋਟਿਵ ਕੀ ਹੈ? ਇੱਥੇ ਚੌਂਕ ਖਲੋਤੇ ਸਿਪਾਹੀ ਦਾ ਮਤਲਬ ਕੀ ਹੈ? ਲਾਈਟਾਂ ਜਗ ਰਹੀਆਂ ਨੇ, ਕੋਈ ਵਾਇਲੇਸ਼ਨ ਨਾ ਕਰੇ ਉਹਨੂੰ ਡੱਕਣਾ। ਅਸੀਂ ਵਾਇਲੇਸ਼ਨ ਡੱਕਣ ਲਈ ਆਏ ਹਾਂ ਕਿ ਸਾਡਾ ਮੋਟਿਵ ਹੈ, ਜਿਹੜੀ ਵਾਇਲੇਸ਼ਨ ਇਹ ਕਰ ਰਹੀ ਹੈ ਉਹ ਵਾਇਲੇਸ਼ਨ ਨਾ ਹੋਵੇ। ਆਫਟਰ ਆਲ ਹਰ ਇੱਕ ਨੂੰ ਇਹ ਉਮੀਦ ਹੋਵੇ ਕਿ ਮੈਂ ਇਕੱਲਾ ਨਹੀਂ ਆ। ਉਹ ਗਰੁੱਪ ਬਣਾ ਕੇ ਉਹਦੇ 'ਚ ਮੈਸੇਜ ਪਾਉਣ, ਸਾਰੇ ਉੱਥੇ ਇਕੱਠੇ ਹੋਣ। ਮੈਂ ਆਪਣੀ ਹੱਡ ਬੀਤੀ ਸੁਣਾਉਣਾ, ਮੈਂ ਇੱਥੋਂ ਦਾ ਮੋਹਕਮਪੁਰੇ ਥਾਣੇ ਦੇ ਅੰਦਰ ਇੱਕ ਲੜਾਈ ਹੋਈ, ਉੱਥੇ ਚਲਾ ਗਿਆ। ਪੁਲਿਸ ਪਰਚਾ ਦਰਜ ਨਾ ਕਰੇ, 4 ਦਿਨ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਅਸੀਂ ਆਪਣਾ ਬੰਦੇ ਦੇ ਦੋ ਦੰਦ ਉੱਪਰਲੇ ਟੁੱਟੇ, ਦੋ ਥੱਲੇਲੇ ਟੁੱਟੇ ਮੋਹਕਮਪੁਰੇ ਥਾਣੇ ਅੰਦਰ। ਇੱਕ ਆਹ ਹੱਡੀ ਟੁੱਟੀ ਉਹਦੀ ਤੇ ਇੱਕ ਆਹ ਹੱਡੀ ਟੁੱਟੀ, ਇੱਕ ਮੁੰਡੇ ਦੇ ਇੱਥੇ ਫ੍ਰੈਕਚਰ। ਐਸਐਚਓ ਸਾਹਿਬ ਮੈਨੂੰ ਫੋਨ ਆ ਰਿਹਾ, ਉਹਨਾਂ ਨਾਲ ਰਾਜੀਨਾਮਾ ਕਰ ਲਓ, ਪਰਚਾ ਕਾਹਨੂੰ ਦਰਜ ਕਰਾਉਣ ਡੇ ਜੀ। ਦੇਖੋ, ਮੈਨੂੰ ਐਸਐਚਓ WhatsApp ਤੇ ਕਾਲ ਕਰ ਰਿਹਾ ਹੈ ਕਿ ਰਾਜੀਨਾਮਾ ਕਰ ਲਓ। ਜਿਹਦੇ ਦੋ ਫ੍ਰੈਕਚਰ ਇੱਥੇ ਨੇ, ਦੋ ਦੰਦ ਉੱਤੇ ਇੱਧਰ ਟੁੱਟੇ, ਦੋ ਇੱਧਰੋਂ, ਇੱਕ ਹਿੱਲਿਆ, ਇੱਕ ਦੇ ਹੈਡ ਇੰਜਰੀ ਹੈ। ਤੇ ਮੈਂ ਜੇ ਜਾ ਕੇ ਆਪ ਮਿਲਿਆ ਤੇ ਕਹਿੰਦੇ ਸਾਨੂੰ ਡੀਐਸਪੀ ਸਾਹਿਬ ਨੇ ਰੋਕਿਆ। ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਕਹਿੰਦੇ ਮੈਂ ਤੇ ਰੋਕਿਆ ਨਹੀਂ ਹੈ। ਪਰਚਾ ਦਰਜ ਕੀਤਾ, ਪਰਚੇ ਦੇ ਵਿੱਚ ਫਿਰ ਅੱਧੀਆਂ ਗੱਲਾਂ ਸਸਪੈਕਟਡ ਲਿਖ ਕੇ ਧਾਰਾਵਾਂ ਖਾਲ ਗਏ। ਉਹ ਫਿਰ ਇਹ ਕਹਿੰਦੀ ਨਹੀਂ, ਇਹ ਬਣਦੀਆਂ ਨਹੀਂ ਹੈ, ਇਹ ਹੁੰਦਾ ਨਹੀਂ ਹੈ। ਮੈਂ ਫਿਰ ਰਾਹ ਦੱਸਿਆ ਕਾਨੂੰਨ ਦਾ, ਮੈਂ ਕਿਹਾ ਇੱਦਾਂ ਕਰੋ, ਆਪੇ ਨਜ਼ਰ ਆ ਜਾਣਾ। ਕੀਤਾ, ਆ ਗਿਆ ਨਜ਼ਰ। ਹੁਣ ਉਹ ਸੈਕਸ਼ਨ ਐਡ ਕੀਤੀਆਂ ਕਿ ਉਹ ਐਸਐਚਓ ਨੇ ਕਿਸ ਪਾਵਰ ਤੇ ਪਹਿਲਾਂ ਉਹ ਸੈਕਸ਼ਨ ਐਡ ਨਹੀਂ ਕੀਤੀਆਂ।
ਬਿਲਕੁਲ ਬਿਲਕੁਲ।
ਬਾਕੀ ਕਿਸੇ ਗਰੀਬ ਦੀ ਸੁਣਵਾਈ ਨਹੀਂ ਹੈ। ਮੈਂ ਰਿਟਾਇਰਡ ਇੰਸਪੈਕਟਰ, ਰਾਸ਼ਟਰਪਤੀ ਅਵਾਰਡੀ, ਸਟੇਟ ਅਵਾਰਡੀ ਹਾਂ, ਤੇ ਮੇਰੀ ਕੀ ਉਹਨੇ ਵੈਲਿਊ ਨਹੀਂ ਪਾਈ, ਹੋਰ ਕਿਹਦੀ ਪਾਈ ਹੈ? ਯੂਨੀਅਨ ਹੋਏਗੀ, ਸਾਡੇ 10 ਬੰਦੇ ਅੱਗੇ ਖਲੋਣਗੇ, ਗੱਲ ਕੋਈ ਨਹੀਂ। ਨੰਬਰ 2 ਤੇ ਤੁਹਾਨੂੰ ਇੱਕ ਹੋਰ ਦੱਸ ਦਿਆਂ ਗੱਲ ਮੈਂ। ਅੱਜ ਤੱਕ 15 ਦਿਨ ਹੋ ਗਏ ਨੇ, 20, ਇੱਕ ਬੰਦਾ ਅਰੈਸਟ ਨਹੀਂ ਕੀਤਾ। ਜਿਹੜੀ ਗੱਡੀ ਤੇ ਵਾਰਦਾਤ ਕੀਤੀ, ਉਹ ਗੱਡੀ ਫੜਾਈ ਐਸਐਚਓ ਮਕਬੂਲ ਮੋਹਕਮਪੁਰ ਨੇ ਗੱਡੀ ਛੱਡਤੀ, ਅੱਜ ਤੱਕ ਉਹ ਬੰਦੇ ਨਹੀਂ ਫੜੇ। ਇਹ ਉਹਨਾਂ ਆਸਰਾ ਨਹੀਂ ਕਿਸੇ ਦਾ ਹੈਗਾ।
ਠੀਕ। ਸੋ EMPLOYEE union ਜਿਹੜੀ ਕਿ punjab ਪੁਲਿਸ ਦੀ ਰਿਟਾਇਰਡ EMPLOYEE union ਹੈ, ਉਹਦੀ ਇੱਕ ਐਸੋਸੀਏਸ਼ਨ ਹੈ ਜਿਹੜੀ ਕਿ ਮੁਲਾਜ਼ਮਾਂ, ਰਿਟਾਇਰ ਹੋ ਚੁੱਕੇ ਮੁਲਾਜ਼ਮਾਂ ਦੀ ਮਦਦ ਕਰਦੀ ਹੈ, ਉਹਨਾਂ ਦੀ ਜਿਹੜੀ ਆਵਾਜ਼ ਹੈ ਉਸ ਨੂੰ ਚੁੱਕਦੀ ਹੈ, ਸਰਕਾਰੀ ਦਰਬਾਰੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਉਹ ਹੱਲ ਕਰਵਾਉਂਦੀ ਹੈ। ਸੋ ਉਸ ਯੂਨੀਅਨ ਦੇ ਜਿਹੜੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਜਿਹੜਾ ਵਰਕ ਉਹ ਕਰ ਰਹੀ ਹੈ, ਜਿਹੜਾ ਇਸ ਵੇਲੇ ਉਸ ਕਾਰਗੁਜ਼ਾਰੀ ਕਰ ਰਹੀ ਹੈ, ਯੂਨੀਅਨ ਜਿਹੜੀ ਕਾਰਜ ਕਰ ਰਹੀ ਹੈ, ਉਹ ਤੋਂ ਅਸੰਤੁਸ਼ਟ ਹੋਏ ਜਿਹੜੇ ਰਿਟਾਇਰ ਪੁਲਿਸ ਕਰਮੀ ਹੈ, ਅੱਜ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਨੇ ਔਰ ਬਿਗਲ ਵਜਾ ਰਹੇ ਨੇ ਚੋਣਾਂ ਦਾ ਕਿ ਚੋਣਾਂ ਹੋਣ ਤੇ ਉਸ ਚੋਣਾਂ ਦੇ ਵਿੱਚ ਉਹ ਕਾਬਜ਼ ਹੋਣ ਔਰ ਉਹਨਾਂ ਦੀ ਜਿੱਤ ਹੋਵੇ। ਜੇ ਉਹਨਾਂ ਦਾ ਚੁਣਿਆ ਗਿਆ ਪ੍ਰਧਾਨ ਜਿਹੜਾ ਉਸ ਯੂਨੀਅਨ ਦਾ ਪ੍ਰਧਾਨ ਬਣੇ, ਤਾਂ ਅਸੀਂ ਜਿਹੜਾ ਕਿ ਮੁਲਾਜ਼ਮ ਜਿਹੜੇ ਨੇ, ਆਫੀਸਰਸ ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੀ ਆਵਾਜ਼ ਉਠਾਵਾਂਗੇ ਔਰ ਸਰਕਾਰੀ ਦਰਬਾਰੇ ਘਰ ਘਰ ਦੇ ਵਿੱਚ ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਵਾਵਾਂਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.